ਮੇਰਾ ਨਾਮ ਰਾਮ ਨਿਵਾਸ ਜੀ। ਸਬਜ਼ੀ ਮੰਡੀ ਤੇ ਸਬਜ਼ੀ ਦਾ ਕੰਮ ਕਰਦੇ ਜੀ। ਪਰੇਸ਼ਾਨੀ ਇਹ ਆ ਕੇ ਬੈਠ ਜਾਂਦਾ ਅੱਡੇ ਤੇ ਆਹ ਬਾਂਦਰ, ਤੇ ਅੱਜ ਘੱਟੋ ਘੱਟ 10 ਦਿਨ ਹੋ ਗਏ ਜੀ ਇਹਨੂੰ। ਜੇ ਆਪਾਂ ਕੁਝ ਖਾਣ ਨੂੰ ਦਈਏ ਤਾਂ ਖਾ ਲੇ, ਚਲੋ ਠੀਕ ਹੈ, ਪਰ ਇਹ ਹਟਦਾ ਹੀ ਨਹੀਂ, ਇਹ ਮਗਰ ਪੈ ਜਾਂਦਾ ਸਿੱਧਾ ਹੀ। ਕੱਟਦਾ ਹੈ ਸਿੱਧਾ ਉਹਨੂੰ, ਬਾਈ ਨੂੰ, ਮੇਰੇ ਨਾਲ ਵਾਲੇ ਨੂੰ ਕੱਟ ਹੀ ਲਿਆ। ਉਹ ਅੱਜ ਟੀਕੇ ਲਵਾ ਕੇ ਆਇਆ ਵਿਚਾਰੇ।
ਸਾਡੇ ਨਾਲ ਆਲੂ ਪਿਆਜ਼ ਦਾ ਕੰਮ ਕਰਦਾ ਮੁੰਡਾ, ਉਹਨੂੰ ਕੱਟ ਹੀ ਲਿਆ ਜੀ।
ਹਾਂ, ਲਖਨ ਨੂੰ ਕੱਟ ਲਿਆ। ਕਿਹਾ ਸੀਗਾ, ਬਾਈ ਨੇ ਫੋਨ ਕਰਿਆ ਸੀਗਾ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ, ਇਹਨੂੰ ਫੜ ਕੇ ਲੈ ਜਾਓ ਤੇ ਜਿੱਥੇ ਚਾਹੋ ਤੇ ਉੱਥੇ ਛੱਡ ਦਿਓ ਯਾਰ।
ਸਾਡਾ ਕੰਮਕਾਰ ਬੰਦ ਹੋਇਆ ਪਿਆ।
ਕੰਮ ਕਰ ਗ੍ਰਾਹਕ ਵੀ ਡਰਦੇ ਆ ਵਿਚਾਰੇ ਤੇ ਅਸੀਂ ਵੀ ਡਰ ਹੀ ਲੱਗਦਾ, ਜਾਨਵਰ ਹੈ, ਕੀ ਪਤਾ ਕਦੋਂ ਵੱਢ ਲਵੇ। ਜਦੋਂ ਆ ਕੇ ਬੈਠ ਜਾਂਦਾ ਅੱਡੇ ਤੇ ਪਤਾ ਹੀ ਨਹੀਂ ਲੱਗਦਾ ਕਦੋਂ ਬਾਹਰ ਕਰ ਜਾਏ, ਕੀ ਫਾਇਦਾ।
इंद्र बहादुर यादव। ये सब्जी का करते हैं, इसे बहुत परेशान कर रखा है। ये आता है, खा रहा है, ऊपर चढ़ के बैठता है, काटने दौड़ता है, बहुत परेशान कर रखा है। ये बंदर है, देसी बांदर है, ये बहुत परेशान कर रखा है। यह तो ये हो गए, एक हफ्ता हो गए। मंडी में रहता है, घूम घूम के सारे को काटने दौड़ता है। राजू प्रधान के मगर पड़ गया था, जो इसके सामने आता है सारे मगर पड़ जाता है। वो कहे थे उन्होंने प्रशासन ने कि कोई सुनाई नहीं हो रही इसकी, कोई पकड़ के लेके नहीं जा रहा है। ना, वैसे दौड़ के काट लेता है, ऊपर चढ़ जाता है। हाँ, ऊपर बहुत बड़ी देर से बैठा था, एक घंटा हो गया मेरे पास से बैठे हुए। हाँ, सारे को परेशान करता है।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਸਬਜ਼ੀ ਮੰਡੀ ਦਾ ਮੇਰਾ ਇਹਦਾ ਫੜੀ ਰੇਹੜੀ ਦਾ ਕੰਮ ਹੈ ਜੀ, ਸਬਜ਼ੀ ਵੇਚਣ ਦਾ ਹੀ, ਰਿਟੇਲਰ ਦਾ। ਇਹ ਜਾਨਵਰ ਨੇ ਬੜਾ ਦੁਖੀ ਕੀਤਾ ਜੀ ਸਾਰਿਆਂ ਨੂੰ ਤੇ ਮੇਰੇ ਅੱਡੇ ਤੇ ਵੀ ਬਹੁਤ ਨੁਕਸਾਨ ਕੀਤਾ ਜੀ ਇਹਨੇ ਜੀ। ਬਾਂਦਰ ਜੀ। ਇਹ ਹੋ ਗਏ 5-7 ਦਿਨ ਹੋ ਗਏ ਇੱਥੇ ਘੁੰਮਦੇ ਨੂੰ ਤੇ ਮੈਂ ਦੋ ਤਿੰਨ ਵਾਰ ਸ਼ਿਕਾਇਤ ਵੀ ਕੀਤੀ ਹੈ ਜੀ, ਪਰ ਉਹਦਾ ਕੋਈ ਅਸਰ ਨਹੀਂ ਹੈਗਾ ਜੀ। ਵੜਦਾ ਹੈ ਜੀ, ਵੜਦਾ ਜੀ, ਮਗਰ ਪੈ ਜਾਂਦਾ ਜੀ। ਉਹ ਖਰਾਬ ਹੀ ਯਾਨੀ ਕਿ ਨੇੜੇ ਆ ਕੇ ਡਰਾਉਂਦਾ ਜੀ ਸਾਨੂੰ, ਕੰਮ ਨਹੀਂ ਕਰਨ ਦਿੰਦਾ ਜੀ ਸਾਨੂੰ ਜੀ। ਸਬਜ਼ੀਆਂ ਵੀ ਖਰਾਬ ਕਰਦਾ ਜੀ, ਕਿੰਨੀ ਸਬਜ਼ੀ ਖਰਾਬ ਕਰਤੀ ਜੀ। ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਹੈ, ਸਾਡਾ ਮਸਲਾ ਹੱਲ ਕਰੋ ਜੀ। ਅਸੀਂ ਗਰੀਬ ਬੰਦੇ ਹਾਂ ਜੀ। ਦੇਖੋ ਜੀ, ਸਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੇ ਆਪਾਂ ਦਿਹਾੜੀ ਨਾ ਬਣੀਏ, ਫਿਰ ਕਰਾਂਗੇ ਕੀ ਆਪਾਂ ਜੀ? ਰੋਟੀ ਕਿਵੇਂ ਹਨਾ? ਗ੍ਰਾਹਕ ਵੀ ਪਰੇਸ਼ਾਨ ਹੈ, ਗ੍ਰਾਹਕ ਡਰਦੇ ਆ ਜੀ, ਆਉਂਦੇ ਨੀ, ਨੇੜੇ ਨਹੀਂ ਆਉਂਦੇ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੈਂ ਇੱਥੋਂ ਲੋਕਲ ਬਠਿੰਡਾ ਰਹਿਣ ਵਾਲਾ ਬਸੰਤ ਵਿਹਾਰ ਤੋਂ। ਇਹ ਜਿਹੜਾ ਬਾਂਦਰ ਆ ਨਾ ਫਿਰਦਾ, ਮੈਂ ਆਪਦੀ ਅੱਖੀ ਜਿਹੜੀ ਚੀਜ਼ ਦੇਖੀ ਆ, ਠੇਕੇ ਦੇ ਕੋਲੇ ਨਾ ਢੱਠੇ ਦੇ ਵੀ ਮੂੰਹ ਤੇ ਚਪੇੜ ਜਿਵੇਂ ਨੇ ਬੰਦਾ ਮਾਰਦਾ ਐ ਚਪੇੜ ਮਾਰਦਾ ਜਾਨਵਰਾਂ ਦੇ। ਮੈਂ ਖੁਦ ਦੇਖਿਆ ਸਬਜ਼ੀ ਮੰਡੀ ਦੇ ਕਹਿੰਦੀ ਆਪ ਮੈਂ ਤੁਹਾਨੂੰ ਕਹਾਂ ਵੀ ਮੈਂ ਦੇਖਿਆ, ਪਰ ਮੈਂ ਜਿਹੜਾ ਰੋਡ ਦੇ ਉੱਤੇ ਦੇਖਿਆ ਕਿਸੇ ਦੇ ਮਗਰ ਵੀ ਪੈ ਜਾਂਦਾ ਹੈ।
ਪ੍ਰਸ਼ਾਸਨ ਤੋਂ ਇਹ ਮੰਗਦੇ ਆ ਵੀ ਜਿਹੜੇ ਚਾਹੇ ਕਲੱਬ ਵਾਲੇ ਆ, ਚਾਹੇ ਕੋਈ ਵੀ, ਇਹਨੂੰ ਫੜ ਕੇ ਇਹਨੂੰ ਜਿੱਥੇ ਇਹਦੀ ਜਗ੍ਹਾ ਹੈ, ਉੱਥੇ ਛੱਡਿਆ ਜਾਵੇ। ਇਹ ਮੈਨੂੰ ਹੋ ਗਏ ਘੱਟੋ ਘੱਟ ਵੀ 8 ਦਿਨ, 8-9 ਦਿਨ ਹੋ ਗਏ ਜੀ ਦੇਖੇ ਨੂੰ। ਸ਼ਹਿਰ 'ਚ ਫਿਰ ਰਹੇ।